ਅੱਜ ਇਸ ਧਰਤੀ ਤੇ ਜੋ ਪਖੰਡੀ ਲੋਕ ਹੈ, ਉਹ ਧਰਮ ਦਾ ਗੁਣਗਾਨ ਕਰ ਰਹੇ ਆ, ਜਿਹੜੇ ਧਰਮ ਨੂੰ ਮਖੌਲ ਕਰਦੇ ਆ। ਅੱਜ ਉਹ ਗਰੰਟੀਆਂ ਕਿਉਂ ਨਹੀਂ ਯਾਦ ਕਰਦੇ? ਅੱਜ ਕੇਜਰੀਵਾਲ ਦੀਆਂ ਗਰੰਟੀਆਂ ਕਿੱਧਰ ਗਈਆਂ? ਜੋ ਦਿੱਲੀ ਤੋਂ ਆਂਹਦਾ ਸੀ ਮੈਂ ਦਿੱਲੀ ਤਾਂ ਪੂਰੀਆਂ ਕਰਿਆ ਆ, ਹੁਣ ਮੈਂ ਪੰਜਾਬ 'ਚ ਪੂਰੀਆਂ ਕਰਾਂਗਾ। ਹੁਣ ਜਾ ਕੇ ਗੁਜਰਾਤ 'ਚ ਆਂਹਦਾ ਮੈਂ ਪੰਜਾਹ ਹਜ਼ਾਰ ਪੰਜਾਹ ਹਜ਼ਾਰ ਤਾਂ ਬੀਬੀਆਂ ਨੂੰ ਦੇਤਾ ਔਰ ਬਾਕੀ ਦੇਣ ਨੂੰ ਤਿਆਰ ਆ। ਲੋਕਾਂ ਨੂੰ ਆਹ ਕਰਤਾ, ਸੌ ਝੂਠ ਉੱਥੇ ਮਾਰ ਰਿਹਾ, ਲੇਕਿਨ ਸਾਰੇ ਹਿੰਦੁਸਤਾਨ ਝੂਠ ਮਾਰੇ, ਕਿਤੇ ਝੂਠ ਕਾਮਯਾਬ ਨਹੀਂ ਹੋਇਆ। ਆਪਾਂ ਭੋਲੇ ਲੋਕ ਆ ਪੰਜਾਬ ਦੇ, ਇੱਥੇ ਉਹਦੇ ਝੂਠ ਨੇ ਉਹਨੂੰ ਇਕੱਲੇ ਨੂੰ ਜਿਤਾਤਾ, ਲੇਕਿਨ ਅੱਜ ਝੂਠ ਆ ਜਿਹੜਾ ਉਹ ਨੰਗਾ ਹੋ ਗਿਆ। ਮੈਨੂੰ ਜੋ ਛੇ ਗਰੰਟੀਆਂ ਦਿੱਤੀਆਂ ਸੀ, ਉਹ ਗਰੰਟੀਆਂ ਕਿਉਂ ਨਹੀਂ ਯਾਦ ਕਰਦੇ ਹੁਣ ਕਿ ਸਾਡੀ ਆਹ ਗਰੰਟੀ ਸੀ ਪੂਰੀ ਕਰਤੀ, ਸਾਡੀ ਆਹ ਗਰੰਟੀ ਸੀ ਪੂਰੀ ਕਰਤੀ। ਮੈਂ ਹੈਰਾਨ ਇਹ ਆ ਕਿ ਆ ਮੈਂ ਨਹੀਂ ਕਹਿੰਦਾ, ਇਹਨਾਂ ਦੇ ਆਪਣੇ ਐਮਐਲਏ ਦੇਖ ਲਓ। ਇਹਨਾਂ ਦਾ ਐਮਐਲਏ ਕੁੰਵਰ ਪ੍ਰਤਾਪ ਵਿਜੇ, ਜਿਹੜਾ ਆਈਜੀ ਰਿਟਾਇਰ ਹੋ ਕੇ ਅਸਤੀਫਾ ਦੇ ਕੇ ਇਹਨਾਂ 'ਚ ਹੋ ਕੇ ਐਮਐਲਏ ਜਿੱਤਿਆ, ਉਹ ਖੁਦ ਪਾ ਰਿਹਾ ਪੋਸਟਾਂ। ਉਹ ਕਹਿੰਦੇ ਤੂੰ ਕਹਿਣਾ ਮੈਂ ਮੈਰੀਅਟ ਸਕੂਲ ਖੋਲਤਾ, ਕਹਿੰਦੇ ਤਾਂ ਪ੍ਰਕਾਸ਼ ਸਿੰਘ ਬਾਦਲ ਦਾ ਖੋਲ੍ਹਿਆ ਹੋਇਆ। ਮੈਂ ਨਹੀਂ ਕਿਹਾ, ਉਹਨੇ ਕਿਹਾ। ਇਸ ਕਰਕੇ ਅੱਜ ਇਹਦੇ ਬੰਦੇ ਇਹਨੂੰ ਕਹਿੰਦੇ ਨੇ ਤੂੰ ਕਹਿਣਾ ਮੈਂ ਕਲੀਨਿਕ ਬਣਾਤੇ, ਹੁਣ ਤੇਰੇ ਕਲੀਨਿਕ ਕਿੱਧਰ ਗਏ, ਕਿਤੇ ਇਲਾਜ ਕਿੱਥੇ ਹੁੰਦਾ? ਹੁਣ ਤੂੰ ਕਹਿਣਾ ਮੈਂ ਹਸਪਤਾਲ ਨਵੇਂ ਖੋਲੂੰਗਾ, ਮੈਂ ਮੈਡੀਕਲ ਕਾਲਜ ਬਣਾਊਂਗਾ। ਪੰਜਵੇਂ ਸਾਲ ਜਾ ਕੇ ਮੈਡੀਕਲ ਕਾਲਜ ਹਰ ਜ਼ਿਲ੍ਹੇ 'ਚ ਬਣਦਾ ਸੀ, ਅੱਜ ਇੱਕ ਵੀ ਨਹੀਂ ਇੱਥੇ ਆਉਂਦਾ। ਮੈਰੀਅਟ ਸਕੂਲ ਤੇਰਾ ਕਿਹੜਾ ਬਣਿਆ ਹੋਇਆ? ਕਿਹੜੀ ਤੇਰੀ ਗਰੰਟੀ ਹੈ ਜਿਹੜੀ ਪੂਰੀ ਹੋਈ ਹੈ? ਇਸ ਕਰਕੇ ਵੀਰੋ ਅੱਜ ਗਰੰਟੀਆਂ ਭੁੱਲ ਗਿਆ ਤਾਂ ਕਿ ਲੋਕਾਂ ਦਾ ਦਿਮਾਗ ਬਦਲਦੇ ਆ। ਲੋਕ ਮੈਨੂੰ ਸਵਾਲ ਕਰਨਗੇ ਕਿ ਤੂੰ ਜੋ ਝੂਠ ਬੋਲਿਆ ਸੀ ਉਹਦਾ ਹਿਸਾਬ ਦੇ ਪੰਜਾਬ 'ਚ, ਕਿ ਅੱਜ ਪੰਜਾਬ ਤਾਂ ਉਸ ਤੋਂ ਵੀ ਬਰਬਾਦ ਹੋ ਚੁੱਕਿਆ। ਪੰਜਾਬ ਦਾ ਜਿਹੜਾ ਰਹਿੰਦਾ ਹੁੰਦਾ ਸੀ ਸਭ ਕੁਝ ਖਤਮ ਕਰ ਦਿੱਤਾ, ਪੰਜਾਬ ਨੂੰ ਤਾਂ ਉਜਾੜ ਦਿੱਤਾ। ਇਸ ਕਰਕੇ ਵੀਰੋ ਅੱਜ ਆ ਫਲੱਡ ਆਏ ਨੇ, ਇਹ ਫਲੱਡ ਕੋਈ ਵੈਸੇ ਨਹੀਂ ਆ ਗਏ, ਫਲੱਡ ਇਹਨਾਂ ਨੇ ਲਿਆਂਦੇ ਨੇ। ਫਲੱਡ ਲਿਆ ਕੇ ਆਪਾਂ ਨੂੰ ਉਜਾੜਿਆ, ਲੇਕਿਨ ਉਜੜਨ ਤੋਂ ਬਾਅਦ ਕੀ ਕੀਤਾ, ਤਮਾਸ਼ਾ ਫੇਰ ਦੇਖਿਆ। ਉਸ ਧਰਤੀ ਤੇ ਜੋ ਰੇਤਾ ਇਕੱਠਾ ਹੋਇਆ, ਉਹ ਰੇਤਾ ਪਹਿਲਾਂ ਤਾਂ ਕਿਹਾ ਕਿ ਕਿਸਾਨ ਦਾ ਖੇਤ ਕਿਸਾਨ ਦਾ ਰੇਤ, ਮੁੜ ਕੇ ਗਰੀਬ ਕਿਸਾਨ ਨੂੰ ਕੀ ਮਿਲਣਾ ਸੀ? ਆਪਣੇ ਬੰਦੇ ਲਿਆਂਦੇ, ਉਹਨਾਂ ਤੋਂ ਦਸਤਖਤ ਕਰਾਏ, ਹੁਣ ਸਾਰੇ ਟਰੱਕ ਰੇਤੇ ਦੇ ਦਿੱਲੀ ਜਾ ਰਹੇ ਨੇ, ਕਿਸਾਨ ਦਾ ਉੱਥੇ ਦਾ ਉੱਥੇ ਖੜਾ ਹੈ। ਜੇ ਕਿਸਾਨ ਖੁਦ ਵੇਚ ਲੈਂਦਾ ਤਾਂ ਸ਼ਾਇਦ ਉਹਦਾ ਜ਼ਮੀਨ ਵੀ ਠੀਕ ਹੋ ਜਾਂਦੀ ਔਰ ਉਹਨੂੰ ਚਾਰ ਪੈਸੇ ਮਿਲ ਕੇ ਉਹਦਾ ਮੁਆਵਜ਼ਾ ਵੀ ਪੂਰਾ ਹੋ ਜਾਂਦਾ, ਲੇਕਿਨ ਉਹ ਵੀ ਲੁੱਟ ਮਚਾ ਰਿਹਾ, ਕਿਸੇ ਪਾਸੇ ਨਹੀਂ ਛੱਡ ਰਿਹਾ ਲੁੱਟ ਮਚਾਉਣ ਤੋਂ। ਲੇਕਿਨ ਪੰਜਾਬ ਦੇ ਲੋਕ ਚੁੱਪ ਹੈ, ਕਿਉਂਕਿ ਅੱਜ ਸਾਰਾ ਪੈਸਾ ਜਿਹੜਾ ਲੱਗ ਰਿਹਾ ਹੈ ਉਹ ਪੈਸਾ ਪ੍ਰਚਾਰ ਤੇ ਲੱਗ ਰਿਹਾ ਹੈ, ਮੀਡੀਆ ਤੇ ਜ਼ੋਰ ਲਾ ਰਿਹਾ ਝੂਠ ਬੋਲਣ ਤੇ। ਜਿੰਨੇ ਚੈਨਲ ਹੈ ਉਹ ਉਹਨਾਂ ਤੇ ਸਾਰਾ ਪੈਸਾ ਖਰਚ ਕਰੀ ਜਾਂਦਾ, ਅਖਬਾਰਾਂ ਤੇ ਕਰੀ ਜਾਂਦਾ, ਰੋਜ਼ ਝੂਠ ਦੀ ਇੱਕ ਨਵੀਂ ਐਡ ਕੱਢ ਰਿਹਾ, ਉਹ ਤੇ ਸੈਂਕੜੇ ਨਹੀਂ ਹਜ਼ਾਰਾਂ ਕਰੋੜ ਰੁਪਈਆ ਖਰਚ ਕਰ ਰਿਹਾ। ਅੱਜ ਪੰਜਾਬ ਦੀ ਧਰਤੀ ਤੇ ਜੋ ਕੁਝ ਹੋ ਰਿਹਾ ਉਹ ਸਿਰਫ ਝੂਠ ਝੂਠ ਹੋ ਰਿਹਾ। ਇਸ ਕਰਕੇ ਵੀਰੋ ਮੇਰੀ ਤੁਹਾਨੂੰ ਬੇਨਤੀ ਹੈ ਕਿ ਆਓ ਆਪਾਂ ਜਿੰਨੇ ਵੀ ਇੱਥੇ ਬੈਠੇ ਆ, ਇਹ ਤਾਂ ਪੰਜ ਸਿੰਘ ਵੀ ਦੁਨੀਆ ਦਾ ਰਸਤਾ ਬਦਲ ਦਿੰਦੇ ਆ। ਗੁਰੂ ਗੋਬਿੰਦ ਸਿੰਘ ਦੇ ਨਾਲ ਪੰਜ ਸਿੰਘ ਹੀ ਆਏ ਸੀ ਜਿਨ੍ਹਾਂ ਨੇ ਸੀਸ ਕੁਰਬਾਨ ਕਰਨ ਦਾ ਫੈਸਲਾ ਕੀਤਾ ਸੀ ਤੇ ਦੁਨੀਆ ਦਾ ਬਾਦਸ਼ਾਹ ਔਰੰਗਜ਼ੇਬ ਢਾਹ ਲਿਆ ਸੀ। ਤੇ ਅੱਜ ਤਾਂ ਤੁਸੀਂ ਲੱਖਾਂ ਦੀ ਗਿਣਤੀ 'ਚ ਆ ਸਿੰਘ ਹੋ ਜਿਹੜੇ ਗੁਰੂ ਦੇ ਚਰਨਾਂ 'ਚ ਇੱਥੇ ਬੈਠੇ ਹੋ। ਇਸ ਕਰਕੇ ਆਓ ਸਾਰੇ ਫੈਸਲਾ ਕਰੀਏ ਕਿ ਆਪਾਂ ਇਸ ਧਰਤੀ ਤੇ ਹੁਣ ਇਹ ਜਿਹੜੇ ਝੂਠੇ ਐ, ਇਹਨਾਂ ਲੋਕਾਂ ਨੂੰ ਰਹਿਣ ਨਹੀਂ ਦੇਣਾ। ਜੋ ਇਹਨਾਂ ਨੇ ਝੂਠ ਬੋਲੇ, ਉਹਨਾਂ ਦਾ ਹਿਸਾਬ ਲੈਣਾ ਔਰ ਪੰਜਾਬ 'ਚ ਇਹਨਾਂ ਨੂੰ ਭਜਾਉਣਾ ਹੈ। ਜੇ ਪੰਜਾਬ ਬਚਾਉਣਾ ਤੇ ਇਹਨਾਂ ਨੂੰ ਭਜਾਉਣਾ ਪਏਗਾ।